Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਪੂਰਨ ਬ੍ਰਹਮ ਗਿਆਨੀ ਜੋ ਹੋਏ ਹਨ, ਉਹਨਾਂ ਦੇ ਜੀਵਨ ਦੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜੋ hansalisahibji ਦੀ ਸੱਚੀ ਘਟਨਾ ਹੈ, ਆਪ ਜੀ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅਕਸਰ ਕਹਿੰਦੇ ਨੇ ਕਿ ਰੱਬ ਦੇ ਪਿਆਰਿਆਂ ਦੇ ਕੌਤਕ ਅਦਭੁਤ ਹੁੰਦੇ ਆ। ਸੋ ਜਿਨ੍ਹਾਂ ਨੇ ਵੀ ਉਹਨਾਂ ਦੇ ਦਰਸ਼ਨ ਕੀਤੇ ਨੇ, ਉਹ ਇਹ ਜਾਣਦੇ ਨੇ। ਇਹ ਤਾਂ ਉਹੀ ਦੱਸ ਸਕਦੇ ਨੇ ਕਿ ਉਹਨਾਂ ਨੂੰ ਕਿੰਨਾ ਕੁਝ ਸੰਤਾਂ ਦੀ ਸੰਗਤ ਵਿੱਚੋਂ ਮਿਲਿਆ। ਬਾਕੀ ਜੋ ਨਾਸਤਕ ਲੋਕ ਆ, ਉਹ ਤਾਂ ਨਿੰਦਿਆ ਹੀ ਕਰਦੇ ਹੁੰਦੇ ਆ। ਉਹਨਾਂ ਦਾ ਕੰਮ ਹੁੰਦਾ ਨਿੰਦਿਆ ਚੁਗਲੀ ਕਰਨੀ, ਤੇ ਉਹ ਨਿੰਦਿਆ ਚੁਗਲੀ ਕਰਦੇ ਰਹਿੰਦੇ ਨੇ। ਮਹਾਂਪੁਰਖ ਅੱਜ ਵੀ ਭਾਵੇਂ ਸਰੀਰ ਕਰਕੇ ਨਹੀਂ ਹਨ, ਪਰ ਫਿਰ ਵੀ ਸੂਖਸ਼ਮ ਰੂਪ ਦੇ ਵਿੱਚ ਜਿੱਥੇ ਮਹਾਂਪੁਰਖਾਂ ਜੀ ਦਾ ਸਥਾਨ ਹੈ, ਉਹ ਉੱਥੇ ਅੱਜ ਵੀ ਵਿਰਾਜਮਾਨ ਹਨ। ਜਿੱਥੇ ਉਹਨਾਂ ਨੇ ਸੇਵਾ ਕੀਤੀ ਹੁੰਦੀ ਆ, ਉੱਥੇ ਯਾਦ ਰੱਖਣਾ, ਜਿੱਥੇ ਬੰਦਗੀ ਕੀਤੀ ਹੁੰਦੀ ਆ, ਉਹ ਸਥਾਨ ਤੋਂ ਕਦੇ ਵੀ ਦੂਰ ਨਹੀਂ ਜਾਂਦੇ, ਕਦੇ ਵੀ ਉੱਥੋਂ ਪਾਸੇ ਨਹੀਂ ਹੁੰਦੇ। ਇੱਕ ਵਾਰ ਬਾਬਾ ਜੀ ਕੋਲ ਇੱਕ ਪਰਿਵਾਰ ਆਇਆ। ਇਹ ਦੱਸਣਾ ਪਹਿਲਾਂ ਜ਼ਰੂਰੀ ਆ, ਕਿਉਂਕਿ ਦੇਖੋ, ਜਿਨ੍ਹਾਂ ਨੇ ਵੀ ਉਹਨਾਂ ਦੇ ਬਚਨਾਂ ਨੂੰ ਸੱਤ-ਸੱਤ ਕਰਕੇ ਮੰਨਿਆ, ਉਹਨਾਂ ਦੇ ਕਾਰਜ ਜ਼ਰੂਰ ਪੂਰੇ ਹੋਏ ਆ, ਉਹਨਾਂ ਤੇ ਕਿਰਪਾ ਹੋਈ ਆ। ਸੋ ਆਪ ਜੀ ਦੇ ਨਾਲ ਇਹ ਜੋ ਘਟਨਾ ਸਾਂਝੀ ਕਰਨੀ ਆ, ਇਹ ਬਿਲਕੁਲ ਹੀ ਸੱਚੀ ਘਟਨਾ ਹੈ, ਕੋਈ ਆਪਣੇ ਕੋਲੋਂ ਬਣਾਈ ਹੋਈ ਘਟਨਾ ਨਹੀਂ ਹੈ, ਇਹ ਕਾਲਪਨਿਕ ਨਹੀਂ ਹੈ। ਜਿਨ੍ਹਾਂ ਨੇ ਵੀ ਪ੍ਰੈਕਟੀਕਲ ਕੀਤਾ, ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਸੁਣਿਆ, ਬਾਣੀ ਦੇ ਰਸ ਨੂੰ ਚੱਖਿਆ ਹੈ, ਭਾਈ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਆ ਕਿ ਮਹਾਂਪੁਰਖਾਂ ਤੇ ਬ੍ਰਹਮ ਗਿਆਨੀ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਉਹਨਾਂ ਤੇ ਸਤਿਗੁਰੂ ਜੀ ਦੀ ਬਹੁਤ ਹੀ ਕਿਰਪਾ ਹੁੰਦੀ ਆ। ਬਾਬਾ ਅਜੀਤ ਸਿੰਘ ਜੀ ਦੀ ਕਮਾਈ ਇੰਨੀ ਸੀ, ਕਿਉਂਕਿ ਉਹ ਬ੍ਰਹਮ ਗਿਆਨੀ ਸੀ। ਉਹ ਦੇਖ ਕੇ ਹੀ ਪਛਾਣ ਜਾਂਦੇ ਸੀ ਕਿ ਬੰਦਾ ਕਿਹੜੀ ਭਾਵਨਾ ਨਾਲ ਆਇਆ। ਇਹ ਵੀ ਜਾਣ ਜਾਂਦੇ ਸੀ ਕਿ ਇਸ ਦੇ ਪਿਛਲੇ ਕਰਮ ਕਿਹੋ ਜਿਹੇ ਆ ਤੇ ਹੁਣ ਇਸ ਦਾ ਸਮਾਂ ਕਿੱਦਾਂ ਦਾ ਚੱਲ ਰਿਹਾ ਹੈ ਤੇ ਇਸ ਦਾ ਆਉਣ ਵਾਲਾ ਸਮਾਂ ਕਿਵੇਂ ਦਾ ਹੋਵੇਗਾ। ਤੇ ਸ਼ਰਧਾ ਤੇ ਭਾਵਨਾ ਦੇਖ ਲੈਂਦੇ ਸੀ ਬਾਬਾ ਜੀ। ਜਿਵੇਂ ਕਿਸੇ ਦੀ ਭਾਵਨਾ ਹੁੰਦੀ ਸੀ, ਉਹਨੂੰ ਉਹੋ ਜਿਹੇ ਬਚਨ ਕਰਦੇ ਹੁੰਦੇ ਸੀ ਬਾਬਾ ਜੀ। ਜਿਨ੍ਹਾਂ ਨੂੰ ਵੀ ਬਾਬਾ ਜੀ ਬਚਨ ਕਰਦੇ ਹੁੰਦੇ ਸੀ, ਉਹਨਾਂ ਨੇ ਕਮਾਏ ਬਚਨ, ਫਿਰ ਉਹਨਾਂ ਦੇ ਕਾਰਜ ਆਪ ਹੀ gurbani ਕਰ ਦਿੰਦੀ ਆ। ਇਸੇ ਤਰ੍ਹਾਂ ਇੱਕ ਪਰਿਵਾਰ ਮਹਾਂਪੁਰਖਾਂ ਜੀ ਦੇ ਕੋਲ ਆਇਆ। ਬਹੁਤ ਸਾਲ ਹੋ ਗਏ ਸੀ, ਪਤਨੀ ਪਤਨੀ ਆਏ, ਕਹਿਣ ਲੱਗੇ, ਬਾਬਾ ਜੀ ਬਹੁਤ ਸਾਲ ਹੋ ਗਏ, ਬੱਚਾ ਨਹੀਂ ਹੋਇਆ। ਜਿਵੇਂ ਆਪਾਂ ਸਾਰੇ ਜਾਣਦੇ ਹਾਂ, ਔਲਾਦ ਦੀ ਭੁੱਖ ਤਾਂ ਸਾਰਿਆਂ ਨੂੰ ਹੁੰਦੀ ਆ।
ਉਹ ਦੋਵੇਂ ਜੀ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ, ਕਿਉਂਕਿ ਕਾਰਨ ਬਹੁਤ ਵੱਡਾ ਸੀ। ਵਿਆਹ ਨੂੰ ਇੱਕ ਨਹੀਂ, ਦੋ ਨਹੀਂ, ਕਈ ਸਾਲ ਹੋ ਗਏ ਸੀ ਤੇ ਘਰ ਵਿੱਚ ਔਲਾਦ ਦਾ ਕੋਈ ਸੁੱਖ ਨਹੀਂ ਸੀ। ਤਾਂ ਕਿਸੇ ਨੇ ਕਹਿਤਾ, ਤੁਸੀਂ ਹੰਸਾਲੀ ਸਾਹਿਬ ਜਾਓ, ਮਹਾਂਪੁਰਖਾਂ ਅੱਗੇ ਫਰਿਆਦ ਕਰੋ, ਹੋ ਸਕਦਾ ਹੈ ਤੁਹਾਡੇ ਤੇ ਕਿਰਪਾ ਹੋ ਜੇ, ਤੁਹਾਡੇ ਪਿਛਲੇ ਕਰਮ ਕਿਤੇ ਜਾਗ ਜਾਣ, ਤੁਸੀਂ ਬੇਨਤੀ ਤਾਂ ਕਰਕੇ ਦੇਖੋ। ਫਿਰ ਉਹ ਦੋਵੇਂ ਪਤੀ ਪਤਨੀ ਆਉਂਦੇ ਨੇ, ਬਾਬਾ ਜੀ ਨੂੰ ਆ ਕੇ ਫਤਿਹ ਬੁਲਾਈ ਤੇ ਦੱਸਿਆ ਕਿ ਮਹਾਰਾਜ ਜੀ, ਇੰਨੇ ਸਾਲ ਹੋ ਗਏ, ਅਸੀਂ ਤਾਂ ਔਲਾਦ ਤੋਂ ਸੱਖਣੇ ਆ, ਲੋਕਾਂ ਦੇ ਮਿਹਣੇ ਵੀ ਸਹਿਣੇ ਪੈਂਦੇ ਆ। ਹੁਣ ਕੁਝ ਬੀਬੀਆਂ ਜੋ ਬਾਂਝ ਰਹਿ ਜਾਂਦੀਆਂ, ਉਹਨਾਂ ਨੂੰ ਤਾਨੇ ਸਹਿਣੇ ਪੈਂਦੇ ਆ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਕੋਈ ਵੀ ਇਸਤਰੀ ਉਦੋਂ ਤੱਕ ਆਪਣੇ ਆਪ ਨੂੰ ਸੰਪੂਰਨ ਨਹੀਂ ਮੰਨਦੀ ਜਦੋਂ ਤੱਕ ਉਹ ਮਾਂ ਨਹੀਂ ਬਣ ਜਾਂਦੀ। ਇਹ ਬੰਦੇ ਦੀ ਦੁਨਿਆਵੀ ਭੁੱਖਾਂ ਚੋਂ ਬਹੁਤ ਹੀ ਵੱਡੀ ਭੁੱਖ ਆ, ਘਰ ਵਿੱਚ ਪੁੱਤਰ ਜਾਂ ਧੀ ਹੋਵੇ, ਤੇ ਇਹ ਪੁੱਤਰ ਦੀ ਦਾਤ ਸਭ ਤੋਂ ਵੱਡੀ ਭੁੱਖ ਹੁੰਦੀ ਆ ਬੰਦੇ ਦੇ ਅੰਦਰ। ਕੋਈ ਵੀ ਇਨਸਾਨ ਇਸ ਗੱਲ ਤੋਂ ਮੁੱਕਰ ਨਹੀਂ ਸਕਦਾ। ਸੋ ਉਹਨਾਂ ਪਤੀ ਪਤਨੀ ਨੇ ਜਦੋਂ ਫਤਿਹ ਬੁਲਾਈ ਤਾਂ ਬਾਬਾ ਜੀ ਨੇ ਬੜੇ ਹੀ ਧਿਆਨ ਨਾਲ ਦੋਵੇਂ ਜੀਆਂ ਵੱਲ ਵੇਖਿਆ ਤੇ ਬਾਬਾ ਜੀ ਕੁਝ ਚਿਰ ਵੇਖਦੇ ਰਹੇ। ਫਿਰ ਪੁੱਛਿਆ, ਬਾਬਾ ਜੀ ਕਹਿੰਦੇ ਕਿ ਭਾਈ ਨੇਮ ਕੀ ਕਰਦੇ ਹੋ, ਰੋਜ਼ਾਨਾ ਦਾ ਨੇਮ ਕੀ ਹੈ ਤੁਹਾਡਾ? ਉਹ ਕਹਿੰਦੇ ਅਸਲ 'ਚ ਮਹਾਰਾਜ ਜੀ ਸੱਚ ਗੱਲ ਤਾਂ ਇਹ ਹੈ ਕਿ ਅਸੀਂ ਬਸ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਸਵੇਰੇ ਕਰਦੇ ਹਾਂ ਤੇ ਸ਼੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਸ਼ਾਮ ਨੂੰ ਕਰਦੇ ਹਾਂ। ਤਾਂ ਸੰਤ ਜੀ ਕਹਿਣ ਲੱਗੇ, ਭਾਈ ਬਾਣੀ ਪੜ੍ਹਨੀ ਆਉਂਦੀ ਆ? ਕਹਿੰਦੇ ਹਾਂਜੀ, ਬਾਣੀ ਪੜ੍ਹ ਲੈਂਦੇ ਹਾਂ, ਤਾਂ ਹੀ ਤਾਂ ਸਵੇਰੇ ਤੇ ਸ਼ਾਮੀ ਪਾਠ ਕਰਦੇ ਹਾਂ। ਮਹਾਂਪੁਰਖ ਜੀ ਕਹਿੰਦੇ, ਭਾਈ ਤੁਸੀਂ ਦੋਨਾਂ ਨੇ ਯਾਦ ਰੱਖਣਾ, ਤੇਰੀ ਪਤਨੀ ਤੇ ਤੂੰ 2.5 ਘੰਟੇ ਦਾ ਹਰ ਰੋਜ਼ ਪਾਠ ਕਰਨਾ ਤੇ ਬਾਣੀ ਦਾ nitnem ਲੈ ਲਓ। nitnem ਕਰਨਾ ਵੱਧ ਤੋਂ ਵੱਧ, ਤੁਹਾਨੂੰ ਦਾਤ ਗੁਰੂ ਨੇ ਦੇਣੀ ਆ। ਜਿਸ ਗੁਰੂ ਨੇ ਦਾਤ ਦੇਣੀ ਆ ਉਸ ਦੀ ਬਾਣੀ ਪੜ੍ਹਨੀ ਪੈਣੀ ਆ, ਉਹ ਬਹੁਤ ਜ਼ਰੂਰੀ ਆ। ਤੁਸੀਂ nitnem ਲੈ ਆਓ, ਰੋਜ਼ ਦਾ ਨੇਮ ਬਣਾ ਲਓ, ਕਿਉਂਕਿ ਜਪਜੀ ਸਾਹਿਬ ਜੀ ਦਾ ਪਾਠ 15 ਤੋਂ 20 ਮਿੰਟ ਤੱਕ ਹੋ ਜਾਂਦਾ। ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ 20 ਤੋਂ 25 ਮਿੰਟ ਲੱਗਦੇ ਹਨ। ਬਾਬਾ ਜੀ ਕਹਿੰਦੇ ਤੁਹਾਡਾ ਨੇਮ ਘੱਟ ਆ, ਦਾਤ ਉਦੋਂ ਮਿਲੂਗੀ ਜਦੋਂ ਨੇਮ ਵਧਾਉਂਗੇ। ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਹਰ ਰੋਜ਼ ਕਰਿਆ ਕਰੋ, ਜਿਹੜੀ ਮਰਜ਼ੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲੈ ਲਓ, 2.5 ਘੰਟੇ ਦੋਹਾਂ ਜੀਆਂ ਨੇ ਜਾਪ ਕਰਨਾ ਹੈ, ਕਿਉਂਕਿ ਮਹਾਂਪੁਰਖਾਂ ਨੇ ਵਿਧੀ ਦੱਸ ਦਿੱਤੀ ਸੀ ਕਿ ਤੁਹਾਡਾ ਨੇਮ ਘੱਟ ਆ। ਉਹਨਾਂ ਨੇ ਆਖਿਆ, ਮਹਾਂਪੁਰਖੋ ਸਖਤ ਬਚਨ, ਕਹਿੰਦੇ ਨੇ ਬੰਦਾ ਜਿੰਨਾ ਮਰਜ਼ੀ ਅਮੀਰ ਹੋ ਜਾਵੇ, ਪਰ ਜਦੋਂ ਤੱਕ ਇੱਕ ਬੱਚਾ ਘਰ ਦੇ ਵਿੱਚ ਨਾ ਹੋਵੇ, ਫਿਰ ਕਿਵੇਂ ਉਹਨੂੰ ਸੁੱਖ ਮਿਲ ਸਕਦਾ? ਉਹ ਵੱਖਰੀ ਗੱਲ ਆ ਕਿ ਬੰਦੇ ਦੇ ਕਰਮ ਅੱਗੇ ਔਲਾਦ ਕਿਹੋ ਜਿਹੀ ਨਿਕਲੇ, ਵੱਡਾ ਹੋ ਕੇ ਬੱਚਾ ਕਿੱਦਾਂ ਦਾ ਨਿਕਲੇ, ਉਹ ਗੱਲ ਵੱਖਰੀ ਹੁੰਦੀ ਆ। ਪਰ ਜਦੋਂ ਤੱਕ ਘਰ ਵਿੱਚ ਔਲਾਦ ਦੀਆਂ ਗੂੰਜਾਂ ਨਹੀਂ ਪੈਂਦੀਆਂ, ਉਦੋਂ ਤੱਕ ਪੂਰਨ ਰੂਪ ਵਿੱਚ ਗੱਲ ਨਹੀਂ ਬਣਦੀ। ਤੁਸੀਂ ਵੇਖਿਆ ਹੋਵੇਗਾ ਬਹੁਤ ਘਰ ਹੁੰਦੇ ਆ ਜਿਨ੍ਹਾਂ ਦੇ ਵਿੱਚ ਖੁਸ਼ੀਆਂ ਨਹੀਂ ਹੁੰਦੀਆਂ, ਪਰ ਪੈਸਾ ਬਹੁਤ ਹੁੰਦਾ। ਤੁਸੀਂ ਵੇਖਿਆ ਹੋਵੇਗਾ ਔਲਾਦ ਨਹੀਂ ਹੁੰਦੀ, ਉਹਦਾ ਹੋਣਾ ਸੁੱਖ ਮੰਨਿਆ ਜਾਂਦਾ ਹੈ। ਫਿਰ ਜਦੋਂ ਉਹਨਾਂ ਘਰ ਵਾਲਾ ਘਰ ਵਾਲੀ ਨੇ ਬਾਬਾ ਜੀ ਦੇ ਅੱਗੇ ਬੇਨਤੀ ਕੀਤੀ, ਹੁਣ ਮਹਾਂਪੁਰਖਾਂ ਨੇ ਸੇਵਾਦਾਰਾਂ ਨੂੰ ਆਖਿਆ ਕਿ ਇਹਨਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਬਹੁਤ ਪ੍ਰੇਮ ਨਾਲ ਬੇਨਤੀ ਕਰਨ ਲਈ ਕਹੋ, ਤੇ ਕਿਉਂਕਿ ਜਦੋਂ ਤੁਸੀਂ ਬੇਨਤੀ ਕਰਦੇ ਹੋ ਸਤਿਗੁਰੂ ਜੀ ਨੇ ਫਿਰ ਕਿਰਪਾ ਕਰਨੀ ਹੈ। ਮਹਾਂਪੁਰਖਾਂ ਨੇ ਇਹ ਵੀ ਕਹਿ ਦਿੱਤਾ ਕਿ ਇਹ ਇੱਥੇ ਅਰਦਾਸ ਬੇਨਤੀ ਕਰਨ, ਜਦੋਂ ਇਹਨਾਂ ਦਾ ਕਾਰਜ ਪੂਰਾ ਹੋ ਜਾਵੇਗਾ ਇੱਥੇ ਇੱਕ ਪੀਪਾ ਦੇ ਕੇ ਜਾਣ। ਤਾਂ ਉਹਨਾਂ ਨੇ ਪੁੱਛਿਆ, ਮਹਾਰਾਜ ਕਿਹੜਾ? ਮਹਾਰਾਜ ਕਹਿੰਦੇ ਕੋਈ ਨਹੀਂ, ਆਪੇ ਦੇ ਜਾਣਗੇ, ਤੁਸੀਂ ਜਾ ਕੇ ਬਸ ਅਰਦਾਸ ਕਰਵਾਓ। ਮਹਾਂਪੁਰਖਾਂ ਦੇ ਜੋ ਸੇਵਾਦਾਰ ਸੀ ਉਹਨਾਂ ਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਰਦਾਸ ਕੀਤੀ ਤੇ ਉਹ ਦੋਹਾਂ ਜੀਆਂ ਨੇ ਵੀ ਖੜ੍ਹ ਕੇ ਬਹੁਤੀ ਸ਼ਰਧਾ ਦੇ ਨਾਲ ਅਰਦਾਸ ਕੀਤੀ। ਅਰਦਾਸ ਤੋਂ ਬਾਅਦ ਉਹ ਘਰ ਚਲੇ ਗਏ। ਫਿਰ ਮਹਾਂਪੁਰਖਾਂ ਨੂੰ ਸੇਵਾਦਾਰ ਕਹਿਣ ਲੱਗੇ, ਬਾਬਾ ਜੀ ਉਹ ਪੀਪਾ ਤਾਂ ਦੇ ਕੇ ਨਹੀਂ ਗਏ ਜਿਹੜੀ ਤੁਸੀਂ ਪੀਪੇ ਦੀ ਗੱਲ ਕਰਦੇ ਸੀ। ਮਹਾਂਪੁਰਖ ਜੀ ਕਹਿਣ ਲੱਗੇ, ਕੋਈ ਨਾ ਭਾਈ, ਤੁਸੀਂ ਅਰਦਾਸ ਕਰਨੀ ਸੀ, ਤੁਸੀਂ ਕਰਤੀ। ਉਹ ਕਹਿੰਦੇ ਕਿ ਪੀਪਾ ਵੀ ਆ ਜਾਊਗਾ, ਆਪਣੇ ਆਪ ਸਾਰੇ ਕਾਰਜ ਹੋ ਜਾਣਗੇ, ਹੁਣ ਤੁਸੀਂ ਕਿਸੇ ਵੀ ਗੱਲ ਦੀ ਚਿੰਤਾ ਨਹੀਂ ਕਰਨੀ। ਸਾਲ ਬੀਤਿਆ, ਸਾਲ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਦਾਤੇ ਨੇ ਬੱਚੇ ਦੀ ਦਾਤ ਦਿੱਤੀ, ਬਹੁਤ ਖੁਸ਼ ਹੋਏ ਤੇ ਸਾਰਾ ਪਰਿਵਾਰ ਰਲ ਮਿਲ ਕੇ ਹੰਸਾਲੀ ਸਾਹਿਬ ਆਏ ਤੇ ਉਹ ਘਿਓ ਦਾ ਟੀਨ ਲੈ ਕੇ ਆਏ ਤੇ ਉਹ ਸੇਵਾਦਾਰਾਂ ਨੂੰ ਉਹਨਾਂ ਨੇ ਦੇ ਦਿੱਤਾ ਤੇ ਮਹਾਂਪੁਰਖਾਂ ਜੀ ਦੇ ਕੋਲ ਜਾ ਕੇ ਸ਼ੁਕਰਾਨਾ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸ਼ੁਕਰਾਨੇ ਦੀ ਅਰਦਾਸ ਕਰਵਾਈ। ਫਿਰ ਸੰਤਾਂ ਨੇ ਆਖਿਆ, ਇਹ ਇੱਕ ਵਿਧੀ ਸੀ, ਜਦੋਂ ਕਿਸੇ ਦੇ ਕਰਮਾਂ 'ਚ ਬੱਚਾ ਨਹੀਂ ਲਿਖਿਆ ਹੁੰਦਾ ਉਦੋਂ ਕੁਝ ਲੋਕ ਕੀ ਕਰਦੇ ਆ, ਕਹਿ ਦਿੰਦੇ ਆ ਸਾਨੂੰ ਪੁੱਤਰ ਦੀ ਹੀ ਦਾਤ ਬਖਸ਼ੋ। ਪਰ ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਭਾਈ ਕਦੇ ਵੀ ਇਦਾਂ ਦੇ ਬਚਨ ਨਹੀਂ ਕਰਨੇ ਚਾਹੀਦੇ, ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਆ। ਆਪ ਜੀ ਸਮਰੱਥ ਹੋ, ਕਰਨ ਕਰਾਵਣ ਹਾਰ ਹੋ, ਕੁਝ ਵੀ ਕਰ ਸਕਦੇ ਹੋ, ਕਿਉਂਕਿ ਕਰਨ ਵਾਲਾ ਤਾਂ waheguru ਹੁੰਦਾ। ਜੋ ਤੇਰੀ ਰਜ਼ਾ, ਜੋ ਤੈਨੂੰ ਭਾਵੇ, ਉਹੀ ਦਾਤ ਮੈਨੂੰ ਦੇਵੋ। ਤਾਂ ਇਸ ਤਰ੍ਹਾਂ ਦੀ ਅਰਦਾਸ ਕਰਨੀ ਚਾਹੀਦੀ ਆ। ਤੇ ਸਤਿਗੁਰੂ ਜੀ ਨੇ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ, ਕਿਉਂਕਿ ਉਹਨਾਂ ਨੇ ਮਹਾਂਪੁਰਖਾਂ ਦੇ ਬਚਨਾਂ ਨੂੰ ਕਮਾ ਲਿਆ। ਜਿਨ੍ਹਾਂ ਜਿਨ੍ਹਾਂ ਨੇ ਵੀ ਨਾਮ ਕਮਾਇਆ, ਉਹਨਾਂ ਨੇ ਸਭ ਕੁਝ ਪਾ ਲਿਆ। ਸੋ ਆਪਾਂ ਪੜ੍ਹਦੇ ਹਾਂ ਬਾਣੀ ਦੇ ਵਿੱਚ, ਸਤਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨ ਹਾਰ। ਜਿਨ੍ਹਾਂ ਜਿਨ੍ਹਾਂ ਨੇ ਵੀ ਸ਼ਰਧਾ ਕਰਕੇ ਇਸ ਤਰ੍ਹਾਂ ਮਹਾਂਪੁਰਖਾਂ ਦੇ ਬਚਨ ਕਮਾ ਲਏ, ਉਹਨਾਂ ਦਾ ਜੀਵਨ ਸਫਲ ਹੋ ਗਿਆ। ਹੁਣ ਦੇਖੋ, ਇੱਕ ਤਾਂ ਮਹਾਂਪੁਰਖਾਂ ਨੇ ਉਹਨਾਂ ਦੋਹਾਂ ਜੀਆਂ ਦਾ ਨੇਮ ਵਧਾ ਦਿੱਤਾ, ਇੰਨਾ ਨੇਮ ਵਧਾ ਦਿੱਤਾ ਕਿ 5 ਘੰਟੇ ਦਾ ਨੇਮ ਹੋ ਗਿਆ ਦੋਹਾਂ ਜੀਆਂ ਦਾ। ਹੁਣ ਐਸੀ ਕੁੱਖ ਤੋਂ ਜਿਹੜੀ ਵੀ ਰੂਹ ਜਨਮ ਲਵੇਗੀ, ਜਿਹੜਾ ਵੀ ਜਵਾਕ ਜਨਮ ਲਵੇਗਾ, ਉਹ ਭਜਨ ਬੰਦਗੀ ਵਾਲੀ ਰੂਹ ਹੋਵੇਗੀ, ਉਹਦਾ ਸੁਭਾਅ ਚੰਚਲ ਨਹੀਂ ਹੋਵੇਗਾ ਤੇ ਉਹ ਵੱਡਾ ਹੋ ਕੇ ਕਿਸੇ ਦੇ ਸਿਰ ਦਾ ਭਾਰ ਨਹੀਂ ਬਣੇਗਾ। ਇਸ ਤਰ੍ਹਾਂ ਮਹਾਂਪੁਰਖਾਂ ਦੇ ਬਚਨ ਬਹੁਤ ਕੀਮਤੀ ਹੁੰਦੇ ਆ। ਸੱਚੇ ਮਹਾਂਪੁਰਖ ਹਮੇਸ਼ਾ ਬਾਣੀ ਨਾਲ ਜੋੜਦੇ ਹਨ, ਉਹ ਆਪਣੇ ਨਾਲ ਨਹੀਂ ਜੋੜਦੇ। ਉਹ ਤਾਂ ਵੱਧ ਤੋਂ ਵੱਧ ਬਾਣੀ ਕੰਠ ਕਰਨ ਲਈ ਆਖਦੇ ਆ। ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਨੇ ਭਜਨ ਬੰਦਗੀ ਕੀਤੀ ਆ, ਬਾਣੀ ਦੇ ਨਾਲ ਜੁੜੇ ਨੇ, waheguru ਜੀ ਦੇ ਨਾਲ ਜੁੜੇ ਨੇ, ਸੰਤਾਂ ਦੇ ਬਚਨ ਕਮਾਏ ਨੇ, ਉਹਨਾਂ ਨੂੰ ਕਿਸੇ ਵੀ ਚੀਜ਼ ਦੀ waheguru ਜੀ ਨੇ ਥੋੜ ਨਹੀਂ ਰੱਖੀ। ਉਹਨਾਂ ਤੇ waheguru ਜੀ ਦੀ ਕਲਾ ਵਾਪਰੀ ਆ। ਪਰ ਉਹਦੇ ਵਿੱਚ ਜਾਮਣ ਜਿਹੜੇ ਹਨ, ਜਿਹੜੇ ਵਿਚੋਲੇ ਹਨ, ਉਹ ਸੰਤ ਮਹਾਂਪੁਰਖ ਹੰਸਾਲੀ ਵਾਲੇ ਹਨ। ਉਹਨਾਂ ਨੇ ਫਿਰ ਇਹ ਵਿਧੀ ਦੱਸ ਦਿੱਤੀ, ਅਰਦਾਸ ਕਰਨ ਦਾ ਤਰੀਕਾ ਦੱਸਿਆ, ਅਰਦਾਸ ਕਰਾਈ ਸੇਵਾਦਾਰਾਂ ਕੋਲੋਂ। ਇਹ ਸੇਵਾਦਾਰਾਂ ਦਾ ਆਪਣਾ ਹੀ ਨਾਮ ਅਭਿਆਸ ਬਹੁਤ ਜ਼ਿਆਦਾ ਸੀ, ਕਿਉਂਕਿ ਉਹ ਜਿਹੜੇ ਸੇਵਾਦਾਰ ਬਾਬਾ ਜੀ ਦੇ ਪਾਸ ਰਹਿੰਦੇ ਹੁੰਦੇ ਸੀ, ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ, ਉਹਨਾਂ ਦਾ ਨਾਮ ਦਾ ਅਭਿਆਸ ਬਹੁਤ ਹੀ ਜ਼ਿਆਦਾ ਸੀ। ਗੁਰੂ ਜੀ ਨੇ ਵਿਧੀ ਦੱਸੀ ਤੇ ਪਰਮਾਤਮਾ ਤੋਂ ਕਿਵੇਂ ਮੰਗਣਾ ਇਹ ਵੀ ਦੱਸਿਆ। ਇਸ ਤਰ੍ਹਾਂ ਉਹਨਾਂ ਨੂੰ ਪੁੱਤਰ ਪ੍ਰਾਪਤੀ ਹੋਈ। ਬਾਬਾ ਜੀ ਨੇ ਦੱਸਿਆ, ਭਾਈ ਇਹ ਨਾ ਕਿਹਾ ਕਰੋ ਸਾਨੂੰ ਪੁੱਤਰ ਦੀ ਦਾਤ ਬਖਸ਼ੋ, ਪੁੱਤਰ ਧੀਆਂ ਇਹ waheguru ਜੀ ਦੀਆਂ ਹੀ ਦਾਤਾਂ ਨੇ, ਧੀਆਂ ਵੀ ਦਾਤ ਹੀ ਹੁੰਦੀਆਂ ਨੇ।
ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਬੱਚੇ ਨਾਲ ਜਾਂ ਬੱਚੀ ਨਾਲ ਮਨ 'ਚ ਵਿਤਕਰਾ ਨਹੀਂ ਰੱਖਣਾ ਚਾਹੀਦਾ। ਸਗੋਂ ਕਈ ਘਰਾਂ ਦੇ ਵਿੱਚ ਜਦੋਂ ਧੀ ਦਾ ਜਨਮ ਹੋ ਜਾਂਦਾ, ਉਹ ਸੋਗ ਮਨਾਉਣ ਲੱਗ ਪੈਂਦੇ ਆ, ਉਹਨਾਂ ਨੂੰ ਚਿੰਤਾ ਹੋ ਜਾਂਦੀ ਆ ਕਿ ਹੁਣ ਕੀ ਕਰਾਂਗੇ। ਇਹ ਤਾਂ ਸ੍ਰਿਸ਼ਟੀ ਆ, ਇਹ ਮਰਦ ਤੇ ਔਰਤ ਦੇ ਨਾਲ ਹੀ ਚੱਲ ਰਹੀ ਆ। ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ। ਜਿਸ ਘਰ ਵਿੱਚ ਧੀ ਨਾ ਹੋਵੇ, ਉੱਥੇ ਮਾਂ ਪਿਓ ਨੂੰ ਦੁੱਖ ਸੁੱਖ ਕਰਨ ਲਈ ਕੋਈ ਹੋਰ ਜੀਅ ਨਹੀਂ ਮਿਲਦਾ, ਕਿਉਂਕਿ ਕਈ ਵਾਰ ਪੁੱਤਰਾਂ ਕੋਲ ਇੰਨਾ ਸਮਾਂ ਨਹੀਂ ਹੁੰਦਾ। ਜੋ ਦੁੱਖ ਸੁੱਖ ਧੀਆਂ ਕਰਦੀਆਂ ਨੇ, ਉਹ ਪੁੱਤ ਕਦੇ ਵੀ ਨਹੀਂ ਕਰ ਸਕਦੇ। ਸੋ ਆਪਾਂ ਇਹ ਬਚਨਾਂ ਨੂੰ ਮੰਨੀਏ ਤੇ ਸਮਝੀਏ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਪੁੱਤਰ ਪ੍ਰਾਪਤੀ ਅਰਦਾਸ ਕਿਵੇਂ ਕਰਨੀ ਹੈ, ਉਸ ਦੀ ਵਿਧੀ ਦੱਸੀ ਹੈ ਜੀ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਤੇ ਜੇ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।